ਆਪਣੇ ਬੱਚਿਆਂ ਵਿੱਚ ਚੰਗੇ ਸੰਸਕਾਰ ਪੈਦਾ ਕਰੋ। ਜੇ ਬੱਚੇ ਕੋਲ ਨੇ, ਕੋਈ ਚੀਜ਼ ਬਣਾਉਣੀ ਹੈ ਤੇ ਬੱਚੇ ਦੇ ਹੱਥ ਭੇਜੋ, ਜਾ ਜਾ ਕੇ ਦਾਦੀ ਜੀ ਨੂੰ ਦੇ ਕੇ ਆ, ਜਾਂ ਆਪਣੇ ਦਾਦਾ ਜੀ ਨੂੰ ਦੇ ਕੇ ਆ। ਇਹ ਬੱਚੇ ਵਿੱਚ ਤੁਸੀਂ ਇੱਕ ਸੰਸਕਾਰ ਪੈਦਾ ਕਰ ਰਹੇ ਹੋ, ਕੱਲ੍ਹ ਨੂੰ ਉਹ ਬੱਚਾ ਤੁਹਾਨੂੰ ਵੀ ਸਾਂਭੇਗਾ ਕਿ ਮੇਰੀ ਮਾਂ ਮੇਰੀ ਦਾਦੀ ਦੀ ਬਹੁਤ ਸੇਵਾ ਕਰਦੀ ਸੀ, ਮੇਰਾ ਬਾਪੂ ਦਾ ਮੇਰੇ ਦਾਦੇ ਨਾਲ ਬਹੁਤ ਪਿਆਰ ਸੀ। ਉਹ ਬੱਚਾ ਵੇਖ ਰਿਹਾ ਤੁਹਾਨੂੰ, ਜੋ ਵੇਖ ਰਿਹਾ ਇਦਾਂ ਹੀ ਉਹਨੇ ਅੱਗੇ ਪਾਲਣਾ ਹੈ। ਤੇ ਜਿਨ੍ਹਾਂ ਘਰਾਂ 'ਚ ਆਪਣੇ ਬੱਚੇ ਦੇ ਸਾਹਮਣੇ ਇੱਕ ਬਾਪ ਨੂੰ ਪਿਓ ਨਾਲ ਚੰਗੀ ਤਰ੍ਹਾਂ ਗੱਲ ਕਰਦੇ ਵੇਖਿਆ ਹੀ ਨਹੀਂ ਉਹਨਾਂ ਨੇ, ਐਸੇ ਐਸੇ ਟੱਬਰ ਵੇਖੇ ਜਿੱਥੇ ਇੱਕ ਪਿਓ ਨੇ ਆਪਣੇ ਪਿਓ ਨਾਲ ਚੰਗੀ ਤਰ੍ਹਾਂ ਗੱਲ ਆਪਣੇ ਬੱਚਿਆਂ ਸਾਹਮਣੇ ਕੀਤੀ ਨਹੀਂ। ਹੁਣ ਆਪਣੇ ਬੱਚੇ ਤੋਂ ਕੀ ਉਮੀਦ ਲਾਏਗਾ ਵੀ ਤੇਰੇ ਨਾਲ ਰਿਸਪੈਕਟ ਨਾਲ ਗੱਲ ਕਰੇ? ਕਿਉਂਕਿ ਜੋ ਬੀਜੋਗੇ ਉਹ ਤੁਹਾਨੂੰ ਵੱਢਣਾ ਪੈਣਾ। ਇਹਨੂੰ ਕਹਿੰਦੇ ਨੇ ਫਰੀਦਾ ਲੋੜੈ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ। ਕਹਿੰਦੇ ਵਿਹੜੇ ਵਿੱਚ ਕਿੱਕਰ ਦਾ ਦਰਖਤ ਉੱਗਿਆ ਵਿਹੜੇ ਵਿੱਚ, ਤੇ ਟੱਬਰ ਸ਼ਹਿਰ ਨੂੰ ਤੁਰ ਪਿਆ। ਗੁਆਂਢੀਆਂ ਪੁੱਛਿਆ ਕਿੱਥੇ ਚੱਲੇ ਹੋ? ਕਹਿੰਦੇ ਅਸੀਂ ਨਾ ਟੋਕਰੀਆਂ ਲੈਣ ਚੱਲੇ ਹਾਂ। ਕਹਿੰਦੇ ਕੀ ਕਰਨੀਆਂ ਟੋਕਰੀਆਂ? ਕਹਿੰਦੇ ਇਹਦੇ ਵਿੱਚ ਅੰਗੂਰ ਪਾਇਆ ਕਰਨੇ ਆ। ਕਹਿੰਦੇ ਅੰਗੂਰਾਂ ਦਾ ਬੂਟਾ ਤਾਂ ਤੁਹਾਡੇ ਘਰੇ ਨਹੀਂ ਗਾ, ਸ਼ਹਿਰੋਂ ਲਿਆਉਣੇ ਨੇ। ਕਹਿੰਦੇ ਨਹੀਂ ਨਹੀਂ, ਆਹ ਵੇਖੋ ਇਹਨੂੰ ਕਿੱਕ ਇਹਨੂੰ ਅੰਗੂਰ ਲੱਗਿਆ ਕਰਦੇ ਆ। ਉਹ ਗੁਆਂਢੀ ਹੱਸ ਪਏ ਉਹਨਾਂ ਦੇ ਵੇਖ ਕੇ, ਕਹਿੰਦੇ ਕਮਲਿਓ ਕਿੱਕਰਾਂ ਨਾਲ ਤੇ ਕੰਡੇ ਲੱਗਦੇ ਆ, ਕਿੱਕਰਾਂ ਨਾਲ ਅੰਗੂਰ ਨਹੀਂ ਲੱਗਦੇ। ਬਿਜੋਰ ਇਲਾਕੇ ਦੇ ਅੰਗੂਰ ਬੜੇ ਮਿੱਠੇ ਮੰਨੇ ਗਏ ਆ, ਸਾਈਜ਼ ਵੀ ਛੋਟੇ ਹੁੰਦੇ ਨੇ। ਸ਼ੇਖ ਫਰੀਦ ਜੀ ਨੇ ਉਦਾਹਰਨ ਬੜੀ ਪਿਆਰੀ ਦਿੱਤੀ। ਬਾਬਾ ਜੀ ਕਹਿੰਦੇ ਨੇ ਫਰੀਦਾ ਲੋੜੈ ਦਾਖ ਬਿਜੋਰੀਆਂ, ਲੋੜ ਦਾ ਅਰਥ ਕੀ ਲੱਭਦਾ ਵਾ, ਤੇ ਕਿੱਕਰ ਬੀਜੈ ਜੱਟ। ਬੀਜੀਆਂ ਕਿੱਕਰਾਂ ਵਾ ਤੇ ਉਮੀਦਾਂ ਕਾਹਦੀਆਂ ਲਾਈਆਂ ਭਲਾ? ਅੰਗੂਰਾਂ ਦੀਆਂ, ਦਾਖਾਂ ਦੀਆਂ। ਕਹਿੰਦੇ ਹੰਢੇ ਉਨ ਕਤਾਏ ਦਾ ਤੇ ਪੈਦਾ ਲੋੜੈ ਪੱਟ। ਹੁਣ ਬੀਜ ਕੇ ਕਿੱਕਰਾਂ ਤੇ ਕਿੱਕਰਾਂ ਨੂੰ ਤੇ ਕੰਡੇ ਲੱਗਦੇ ਆ। ਅੱਜ ਇਨਸਾਨ ਦੇ ਕਰਮ ਕਿੱਕਰਾਂ ਵਾਲੇ ਆ, ਤੇ ਆਸ ਆਸ ਲਾ ਕੇ ਬੈਠਾ ਇਹਦੇ ਵਿੱਚੋਂ ਮੈਨੂੰ ਅੰਗੂਰਾਂ ਵਰਗੀ ਮਿਠਾਸ ਮਿ- ਇਹਨੂੰ ਕਹਿੰਦੇ ਨੇ ਬੀਜੈ ਬਿੱਖ ਮੰਗੈ ਅੰਮ੍ਰਿਤ। ਬੀਜ ਰਿਹਾ ਬੰਦਾ ਜ਼ਹਿਰ ਤੇ ਆਸ ਅੰਮ੍ਰਿਤ ਦੀ ਲਾ ਕੇ ਬੈਠਾ। ਇਸ ਕਰਕੇ ਕਰਮ ਆਪਣੇ ਸਾਫ਼ ਰੱਖੋ, ਆਪਣੇ ਕਰਮ ਦਾ ਇੰਨਾ ਕੁ ਧਿਆਨ ਰੱਖੋ ਵੀ ਸਵੇਰੇ ਆਪਣੇ ਜਦੋਂ ਮੰਜੇ ਤੋਂ ਉੱਠਦੇ ਆ ਨਾ, ਇੱਕ ਅਰਦਾਸ ਕਰਕੇ ਉੱਠੋ, ਸੱਚਿਆ ਪਾਤਸ਼ਾਹ ਪਹਿਲੀ ਗੱਲ ਤੇ ਮੈਨੂੰ ਇੰਨੀ ਕੁ ਹਿੰਮਤ ਬਖਸ਼ਿਓ ਵੀ ਮੈਂ ਅੱਜ ਪੂਰੇ ਦਿਨ 'ਚ ਕਿਸੇ ਦਾ ਇੱਕ ਕੰਮ ਸਵਾਰ ਸਕਾਂ। ਜੇ ਮੈਂ ਕਿਸੇ ਦਾ ਕੰਮ ਸਵਾਰ ਨਹੀਂ ਸਕਦਾ, ਮੈਨੂੰ ਇੰਨੀ ਕੁ ਹਿੰਮਤ ਜ਼ਰੂਰ ਬਖਸ਼ਿਓ ਮੇਰੇ ਕੋਲੋਂ ਕਿਸੇ ਦਾ ਕੰਮ ਵਿਗੜੇ ਨਾ, ਮੈਂ ਕਿਸੇ ਦਾ ਨੁਕਸਾਨ ਨਾ ਕਰ ਸਕਾਂ। ਜੇ ਕਿਤੇ ਅਸੀਂ ਸਮਾਜ ਵਿੱਚ ਹੌਲੀ ਹੌਲੀ ਇੱਦਾਂ ਕਰਨ ਲੱਗ ਪਈਏ, ਸਮਾਜ ਕਿੰਨਾ ਖੂਬਸੂਰਤ ਬਣੇਗਾ, ਸਮਾਜ ਦੀ ਤਸਵੀਰ ਕਿੱਡੀ ਸਾਫ਼ ਹੋਏਗੀ। ਕਿਉਂਕਿ ਇਹ ਸਾਨੂੰ ਆਪਣੇ ਆਪ ਵਿੱਚ ਇਕੱਲੇ ਇਕੱਲੇ ਨੂੰ ਵਾਚਣਾ ਪੈਣਾ, ਸੋਚਣਾ ਪੈਣਾ। ਚੰਗੇ ਸੰਸਕਾਰ, ਚੰਗੀਆਂ ਵਿਚਾਰਾਂ ਤੋਂ ਸਮਾਜ ਅੱਜ ਸੱਖਣਾ ਹੁੰਦਾ ਜਾ ਰਿਹਾ ਹੈ। ਪਹਿਲਾਂ ਪ੍ਰੋਬਲਮਾਂ ਵਿਦੇਸ਼ਾਂ 'ਚ ਹੀ ਹੌਲੀ ਹੌਲੀ ਆਪਣੇ ਇੱਥੇ ਵੀ ਆ ਗਈਆਂ ਨੇ। ਕਿਉਂ? ਕਿਉਂਕਿ ਮਟੀਰੀਅਲ ਨੇ ਬੰਦੇ ਦੇ ਸਿਰ ਚੜ੍ਹ ਕੇ ਰਿਸ਼ਤਿਆਂ ਦਾ ਘਾਣ ਕਰਾ ਕੇ ਰੱਖ ਦਿੱਤਾ। ਬੰਦਾ ਸੋ- ਹਰ ਇੱਕ ਨੂੰ ਇਹ ਲੱਗੀ ਜਾਂਦਾ ਉਹ ਮੇਰੇ ਤੋਂ ਜ਼ਿਆਦਾ ਵਧੀਆ, ਮੈਂ ਉਹ ਤੋਂ ਪਿੱਛੇ। ਨਾ ਭਾਈ, ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਵਧੀਆ ਸੋਚ ਦੇ ਮਾਲਕ ਬਣੀਏ। ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ। ਮਹਾਰਾਜ ਮੈਂ ਨਿਰਗੁਣਿਆਰਾ ਵਾਂ, ਤੁਸੀਂ ਗੁਣਾਂ ਦੇ ਮਾਲਕ ਹੋ, ਮੈਂ ਤੁਹਾਡੇ ਕੋਲੋਂ ਗੁਣਾਂ ਦੀ ਦਾਤ ਲੈਣ ਆਇਆ। ਮੇਰੇ ਵਿੱਚ ਸੱਤ ਪੈਦਾ ਹੋਵੇ, ਮੇਰੇ 'ਚ ਸੰਤੋਖ ਪੈਦਾ ਹੋਵੇ, ਮੇਰੇ 'ਚ ਸਬਰ ਪੈਦਾ ਹੋਵੇ, ਮੇਰੇ 'ਚ ਦਇਆ ਪੈਦਾ ਹੋਵੇ, ਮੇਰੇ ਵਿੱਚ ਚੰਗੇ ਵਿਚਾਰ ਪੈਦਾ ਹੋਣ। ਤੁਸੀਂ ਕਦੀ ਵੇਖੋ, ਉਹੀ ਭਰਾ ਹੁੰਦੇ ਜਿਹੜੇ ਇੱਕੇ ਥਾਂ ਤੇ ਜੰਮਦਿਆਂ ਪਲਦਿਆਂ ਇੱਕੇ ਥਾਲੀ 'ਚ ਰੋਟੀ ਖਾਂਦੇ ਆ। ਭਰਾ ਭਰਾ ਨੂੰ ਉਡੀਕਦਾ, ਮਾਂ ਕਹਿੰਦੀ ਰੋਟੀ ਖਾ ਲਾ, ਕਹਿੰਦਾ ਅਜੇ ਨਹੀਂ ਖਾਣੀ, ਵੱਡੇ ਬਾਈ ਨਾਲ ਹੀ ਬਹਿ ਕੇ ਖਾਵਾਂਗਾ ਜਾਂ ਛੋਟੇ ਨਾਲ ਹੀ ਖਾਵਾਂਗਾ। ਐਸਾ ਐਸਾ ਪਿਆਰ ਸੀ। ਪਰ ਵਕਤ ਐਸਾ ਪਿਆ, ਮੁੜ ਕੇ ਵੇਖਣਾ ਪਸੰਦ ਨਹੀਂ ਕੀਤਾ ਇੱਕ ਦੂਜੇ ਨੂੰ। ਕਿਉਂ? ਕਿਹੜੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਨੂੰ ਦੂਰ ਕਰਦੇ? ਇਹ ਨੇ ਮਟੀਰੀਅਲ, ਜਿਹੜਾ ਨਾ ਸਾਡੇ ਦਾਦੇ ਪੜਦਾਦੇ ਨਾਲ ਲੈ ਕੇ ਗਏ, ਨਾ ਆਪਾਂ ਲੈ ਕੇ ਜਾਣਾ। ਇਹ ਚੀਜ਼ਾਂ ਇੱਥੇ ਰਹਿ ਜਾਣੀਆਂ ਨੇ, ਪਰ ਬੰਦੇ 'ਚ ਵਿਗਾੜ ਪੈਦਾ ਕਰ ਦਿੱਤਾ। ਸਾਡੇ ਪਾਤਸ਼ਾਹ ਨੇ ਨਾ ਜ਼ਿੰਦਗੀ ਜਿਊ ਕੇ ਵਿਖਾਈ। ਲੋਕ ਆਪਣਾ ਅੱਧਾ ਮਰਲਾ ਛੱਡਣ ਨੂੰ ਤਿਆਰ ਨਹੀਂ। ਅਨੰਦਪੁਰ ਸਾਹਿਬ ਮਹਾਰਾਜ ਨੇ ਆਪਣੇ ਹੱਥੀਂ ਵਸਾਇਆ ਸੀ ਨਾ, ਸਤਾਰਾਂ ਸੌ ਚਾਰ ਵਿੱਚ ਮਹਾਰਾਜ ਨੇ ਛੱਡ ਕੇ ਵਿਖਾਤਾ। ਕਹਿਣ ਲੱਗੇ ਚੀਜ਼ਾਂ ਕਰਕੇ ਬੰਦਾ ਮਹਾਨ ਨਹੀਂ, ਬੰਦੇ ਕਰਕੇ ਚੀਜ਼ਾਂ ਮਹਾਨ ਹੁੰਦੀਆਂ ਨੇ। ਚੀਜ਼ਾਂ ਤੇ ਅੱਜ ਹੈਗੀਆਂ, ਕੱਲ੍ਹ ਨੂੰ ਕਿਸੇ ਹੋਰ ਕੋਲ ਵੀ ਜਾ ਸਕਦੀਆਂ ਨੇ। ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਨੇ, ਮੈਂ ਤੁਹਾਡੇ ਸਾਹਮਣੇ ਸੁਣਾ ਜਾਵਾਂਗਾ, ਤੁਸੀਂ ਸੁਣ ਲਓਗੇ, ਪਰ ਬੜੀ ਵੱਡੀ ਗੱਲ ਸੀ ਸਤਾਰਾਂ ਸੌ ਚਾਰ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਤੇ ਮੁੜ ਕੇ ਪਰਿਵਾਰ ਦਾ ਇੱਕ ਜੀਅ ਵੀ ਮੁੜ ਕੇ ਅਨੰਦਪੁਰ ਸਾਹਿਬ ਨਹੀਂ ਜਾ ਸਕਿਆ। ਪਰ ਮਹਾਰਾਜ ਦੇ ਖੇੜੇ ਵਿੱਚ, ਮਹਾਰਾਜ ਦੀ ਚੜ੍ਹਦੀ ਕਲਾ ਵਿੱਚ ਇਹ ਚੀਜ਼ਾਂ ਫਰਕ ਨਹੀਂ ਪਾ ਸਕੀਆਂ। ਹੌਲੀ ਹੌਲੀ ਸਭ ਚੀਜ਼ ਹੀ ਖੁੱਸ ਗਈਆਂ। ਅਨੰਦਪੁਰ ਸਾਹਿਬ ਦਾ ਕਿਲ੍ਹਾ ਚਲਾ ਗਿਆ, ਅਨੰਦਪੁਰ ਸਾਹਿਬ ਚਲਾ ਗਿਆ, ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ, ਦੋ ਸਰਹੰਦ ਦੀਆਂ ਨੀਹਾਂ ਵਿੱਚ ਚਿਣੇ ਗਏ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ, ਇਕੱਲੇ ਰਹਿ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ। ਪਰ ਹੌਸਲਾ ਬੁਲੰਦ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਦਾ। ਮੁਕਤਸਰ ਸਾਹਿਬ ਅਖੀਰ ਜਾ ਕੇ ਜਦੋਂ ਜੰਗ ਲੜੀ ਪਾਤਸ਼ਾਹ ਜੀ ਨੇ, ਖਿਦਰਾਣੇ ਦੀ ਢਾਬ ਤੇ, ਪਿੰਡ ਰਾਮੇਆਣਾ, ਇਹ ਸਾਰਾ ਕੋਈ ਇਤਿਹਾਸ ਪੜ੍ਹ ਕੇ ਤਾਂ ਵੇਖੋ। ਜੇ ਮਹਾਰਾਜ ਸੋਚਦੇ ਵੀ ਮੈਂ ਕਿਹਨਾਂ ਲਈ ਇਹ ਸਭ ਕੁਝ ਕਰ ਰਿਹਾ, ਪੁੱਤਰ ਮੇਰੇ ਸ਼ਹੀਦ ਹੋ ਗਏ, ਮੈਂ ਆਪਣੇ ਬੱਚਿਆਂ ਦੇ ਉੱਤੇ ਦੋ ਗਜ ਕੱਪੜਾ ਤੱਕ ਨਹੀਂ ਪਾ ਸਕਿਆ, ਪਰ ਮਹਾਰਾਜ ਦਾ ਹੌਸਲਾ ਵੇਖੋ ਕਿੱਡਾ ਬੁਲੰਦ ਹੈ। ਪਰ ਅੱਜ ਵੀ ਕਲਗੀ ਤਾਈਓ ਤੇ ਅੱਲਾ ਯਾਰ ਖਾਂ ਜੋਗੀ ਵਰਗਿਆਂ ਨੇ ਜਦੋਂ ਕਿਹਾ, ਕਹਿੰਦਾ ਵੀ ਅਸੀਂ ਜਿੰਨੀ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਤਾਰੀਫ ਕਰੀਏ ਨਾ, ਉਨੀ ਥੋੜ੍ਹੀ ਆ। ਉਹ ਮੁਸਲਮਾਨ ਹੋ ਕੇ ਮਹਾਰਾਜ ਦੇ ਵਿੱਚ ਗੁਣ ਵੇਖਦਾ, ਅਸੀਂ ਉਹਨਾਂ ਦੇ ਸਿੱਖ ਹੋ ਕੇ ਵੀ ਉਹ ਕੁਆਲਿਟੀ ਨਹੀਂ ਵੇਖ ਪਾ ਰਹੇ। ਕਿਉਂ? ਕਿਉਂਕਿ ਅਸੀਂ ਮਟੀਰੀਅਲ ਦੇ ਨਾਲ ਜੁੜੇ ਹਾਂ, ਪਦਾਰਥਾਂ ਦੀ ਦੌੜ ਵਿੱਚ ਸਾਡਾ ਸਮਾਜ ਪੈ ਗਿਆ। ਤੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਆਪਣੀਆਂ ਭੈਣਾਂ ਅੱਗੇ, ਆਪਣੀਆਂ ਮਾਵਾਂ ਅੱਗੇ, ਜਿਹੜੇ ਪੜ੍ਹ ਸਕਦੇ ਆ, ਸਵੇਰੇ ਵਕਤ ਸਿਰ ਉੱਠੋ, ਆਪਣੇ ਦਿਨ ਦੀ ਸ਼ੁਰੂਆਤ ਸਤਿਗੁਰ ਦੀ ਬਾਣੀ ਤੋਂ ਕਰੋ। ਕਿਸੇ ਦੇਹਧਾਰੀ ਪਖੰਡੀ ਕੋਲ ਨਹੀਂ ਜਾਣਾ, ਆਪਣਾ ਦੁੱਖ ਸੁੱਖ ਆਪਣੇ ਗੁਰੂ ਦੇ ਨਾਲ ਸਾਂਝਾ ਕਰਨਾ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ। ਤਾਣ ਦਾ ਅਰਥ ਹੁੰਦਾ ਤਾਕਤ, ਦੀਵਾਨ ਦਾ ਅਰਥ ਹੈ ਮੇਰੇ ਮਨ ਦੀ ਤਾਕਤ।
ਤਾਣ ਦਾ ਅਰਥ ਹੈ ਫਿਜ਼ੀਕਲ ਤਾਕਤ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੋਦੇ ਆਗੈ ਅਰਦਾਸ, ਮੇਰੀ ਅਰਦਾਸ ਤੁਹਾਡੇ ਅੱਗੇ ਹੈ, ਮੈਂ ਹੋਰ ਥਾਂ ਨਹੀਂ ਜਿਸ ਪੇ ਕਰੋ ਬੇਨਤੀ। ਮੈਨੂੰ ਕੋਈ ਹੋਰ ਜਗ੍ਹਾ ਦਿਸਦੀ ਨਹੀਂ, ਮੈਂ ਕਿੱਥੇ ਜਾਵਾਂ? ਅੱਜ ਭਾਵੇਂ ਆਪਾਂ ਬਹੁਤ ਬਣਾ ਲਈਆਂ ਜਗ੍ਹਾ, ਸਾਡੀਆਂ ਤੇ ਇੰਨੀਆਂ ਜਗ੍ਹਾ ਬਣ ਗਿਆ ਵੀ ਮੱਝ ਨਾ ਮਿਲਦੀ ਹੋਵੇ ਤੇ ਜਗ੍ਹਾ ਹੋਰ ਵਾ, ਜਵਾਕ ਨਾ ਹੁੰਦਾ ਹੋਵੇ ਤੇ ਜਗ੍ਹਾ ਹੋਰ ਵਾ। ਅੱਜ ਤੇ ਅਸੀਂ ਕਿੰਨੇ ਦਾਤੇ ਬਣਾ ਲਏ ਜੀ ਸਾਡੇ ਸਮਾਜ ਦੇ ਵਿੱਚ। ਆ ਦੇਹਧਾਰੀ ਗੁਰੂ ਡੰਬ ਸਾਡੇ ਸਮਾਜ ਦੇ ਵਿੱਚ ਘੁਣ ਵਾਂਗੂ ਲੱਗਾ ਹੋਇਆ। ਪਿੰਡਾਂ ਵਿੱਚ ਗੁਰਦੁਆਰੇ ਆਲੀਸ਼ਾਨ ਏਡੇ ਏਡੇ ਵਧੀਆ ਗੁਰਦੁਆਰੇ, ਗ੍ਰੰਥੀ ਸਿੰਘ ਸਵੇਰੇ ਪ੍ਰਕਾਸ਼ ਕਰਦਾ, ਕਈ ਵਾਰੀ ਚਾਰ ਪ੍ਰਾਣੀ ਨਹੀਂ ਲੱਭਦੇ, ਤੇ ਦੇਹਧਾਰੀਆਂ ਦੇ ਮਗਰ ਸਾਡੇ ਲੋਕ ਸਮਾਨ ਚੁੱਕ ਕੇ ਤੁਰੇ ਫਿਰਦੇ। ਦੇਹਧਾਰੀ ਗੁਰੂ ਡੰਬ ਇੱਕ ਚੈਲੰਜ ਹੈ, ਗੁਰੂ ਦੇ ਬਰਾਬਰ ਚੀਜ਼ਾਂ ਖੜੀਆਂ। ਇਹ ਸਿਰਫ ਉਹ ਵਿਚਾਰਧਾਰਾ ਕੰਮ ਕਰਦੀ। ਜਿਹੜੇ ਪਹਾੜੀ ਰਾਜੇ ਸੀ ਨਾ, ਪਹਾੜੀ ਰਾਜਿਆਂ ਨੂੰ ਗੁਰੂ ਦੀ ਪ੍ਰਭੁਤਾ ਪਸੰਦ ਨਹੀਂ ਸੀ।